ਮੇਰੀ ਮੁਰਾਦ ਜਰਨੈਲ ਨੰਗਲ, ਸਟੇਟ ਜਨਰਲ ਸੈਕਟਰੀ, ਆਮ ਆਦਮੀ ਪਾਰਟੀ।
ਮੁਹੱਲਾ ਗੁਰੂ ਤੇਗ ਬਹਾਦਰ ਨਗਰ ਟਿੱਬੀ ਦੇ ਵਿੱਚ ਅੱਜ ਨਾਰੀ ਜਾਤੀ ਦੇ ਮੁਕਤੀਦਾਤਾ, ਭਾਰਤੀ ਸੰਵਿਧਾਨ ਦੇ ਨਿਰਮਾਤਾ, ਵਿਸ਼ਵ ਰਤਨ ਬਾਬਾ ਸਾਹਿਬ ਡਾਕਟਰ ਭੀਮ ਰਾਓ ਅੰਬੇਡਕਰ ਜੀ ਦਾ 133ਵਾਂ ਪਾਵਨ ਪਵਿੱਤਰ ਜਨਮ ਦਿਹਾੜਾ ਮਨਾ ਰਹੀ ਸਮੁੱਚੀ ਸਾਧ ਸੰਗਤ, ਸਾਰੇ ਹੀ ਸਤਿਕਾਰਯੋਗ ਪ੍ਰਬੰਧਕ ਕਮੇਟੀ ਦੇ ਮੈਂਬਰ ਸਾਹਿਬਾਨ, ਵੱਖ-ਵੱਖ ਪਾਰਟੀਆਂ ਤੋਂ ਆਏ ਹੋਏ ਆਗੂ ਸਾਹਿਬਾਨ, ਬੜੀ ਲੰਬੀ ਲਿਸਟ ਹੈ। ਸਾਡੇ ਮੌਜੂਦਾ ਮੈਂਬਰ ਆਫ ਪਾਰਲੀਮੈਂਟ ਸ੍ਰੀ ਸੋਮ ਪ੍ਰਕਾਸ਼ ਕੈਂਥ ਜੀ, ਪਤਵੰਤੇ, ਸ਼ਹਿਰ ਦੇ ਹੋਰ ਮਾਨਯੋਗ ਸ਼ਖਸੀਅਤਾਂ, ਸਾਰਿਆਂ ਨੂੰ ਜੈ ਭੀਮ, ਜੈ ਭਾਰਤ। ਸਿਰਫ ਮੈਂ ਇੱਕ ਗੱਲ ਤੁਹਾਡੇ ਨਾਲ ਸਾਂਝੀ ਕਰਨੀ ਹੈ, ਜਿਹੜੀ ਅੱਜ ਦੇ ਮੌਜੂਦਾ ਸਮੇਂ ਦੀ ਹੈ। ਸਤਿਕਾਰਯੋਗ ਸਾਥੀਓ, ਅੱਜ ਹਾਲਾਤ ਜਿਹੜੇ ਹੈ, ਉਹ ਬੜੇ ਭਿਆਨਕ ਸਥਿਤੀ ਦੇ ਵਿੱਚੋਂ ਲੰਘ ਰਹੇ ਹੈ। ਬਾਬਾ ਸਾਹਿਬ ਡਾਕਟਰ ਅੰਬੇਡਕਰ ਜੀ ਨੂੰ ਅਸੀਂ ਯਾਦ ਕਰਦੇ ਹਾਂ। ਯਾਦ ਕਿਉਂ ਕਰਦੇ ਹਾਂ? ਕਿ ਉਸ ਮਹਾਨ ਰਹਿਬਰ ਨੇ ਸਾਡੀ ਹਜ਼ਾਰਾਂ ਸਾਲਾਂ ਦੀ ਗੁਲਾਮੀ ਦੀਆਂ ਜ਼ੰਜੀਰਾਂ ਨੂੰ ਆਪਣੇ ਕਲਮ ਦੇ ਜ਼ੋਰ ਦੇ ਨਾਲ ਤੋੜ ਕੇ ਰੱਖ ਦਿੱਤਾ। ਲੇਕਿਨ ਅੱਜ ਦੇ ਇਹਨਾਂ ਹਾਲਾਤਾਂ ਦੇ ਵਿੱਚ ਜਦੋਂ ਬਾਬਾ ਸਾਹਿਬ ਡਾਕਟਰ ਅੰਬੇਡਕਰ ਜੀ ਨੇ ਸਾਨੂੰ ਅਧਿਕਾਰ ਲੈ ਕੇ ਦਿੱਤੇ, ਅੱਜ ਦੇਸ਼ ਦੇ ਅੰਦਰ ਸਾਡੇ ਕੋਲ ਕਾਨੂੰਨ ਹੈ, ਬਾਬਾ ਸਾਹਿਬ ਦਾ ਬਣਾਇਆ ਹੋਇਆ ਸੰਵਿਧਾਨ ਹੈ ਔਰ ਉਸ ਸੰਵਿਧਾਨ ਦੇ ਅਧੀਨ ਸਾਡੇ ਕੋਲ ਹੱਕ ਹਕੂਕ ਨੇ। ਉਸ ਸੰਵਿਧਾਨ ਦੇ ਕਰਕੇ ਅੱਜ ਮੈਂ ਆਪਣੀ ਬੁਲੰਦ ਆਵਾਜ਼ ਦੇ ਵਿੱਚ ਗੱਲ ਕਰ ਰਿਹਾ। ਉਸ ਸੰਵਿਧਾਨ ਦੇ ਕਰਕੇ ਅੱਜ ਸਾਡੇ ਤਨ ਦੇ ਉੱਤੇ ਫਟੇ ਲਗਾਰਾਂ ਤੋਂ ਚੰਗੇ ਕੱਪੜੇ ਨੇ। ਉਸ ਸੰਵਿਧਾਨ ਦੇ ਕਰਕੇ ਅੱਜ ਸਾਡੀ ਮਾਂ ਔਰ ਭੈਣ ਦੇ ਸਿਰ ਦੇ ਉੱਤੇ ਚੁੰਨੀ ਹੈ। ਇਸ ਸੰਵਿਧਾਨ ਦੇ ਕਰਕੇ ਅੱਜ ਸਾਡੇ ਬਾਪ ਦੇ ਸਿਰ ਦੇ ਉੱਤੇ ਪੱਗ ਹੈ ਤੇ ਅੱਜ ਉਹ ਸੰਵਿਧਾਨ ਜਿਹੜਾ ਹੈ ਉਹ ਖਤਰੇ ਵਿੱਚ ਹੈ। ਇਹ ਸਾਨੂੰ ਵਿਚਾਰ ਕਰਨੀ ਪਏਗੀ। ਬਹੁਤ ਸਾਰੇ ਲੋਕ ਜਿਹੜੇ ਰਾਜਨੀਤਿਕ ਤੌਰ ਦੇ ਉੱਤੇ ਆਪਣੇ ਆਪ ਨੂੰ ਬੜੇ ਉੱਚੇ ਅਹੁਦਿਆਂ ਦੇ ਉੱਤੇ ਬਿਠਾ ਕੇ ਬੈਠੇ ਨੇ, ਉਹ ਲੋਕ ਜਿਹੜੇ ਆ ਇਦਾਂ ਦੀਆਂ ਸਟੇਟਮੈਂਟਾਂ ਦਿੰਦੇ ਨੇ ਕਿ ਇਸ ਦੇਸ਼ ਨੂੰ ਬਰਬਾਦ ਕਰ ਦਿੱਤਾ ਬਾਬਾ ਸਾਹਿਬ ਦੇ ਸੰਵਿਧਾਨ ਨੇ ਜਾਂ ਰਿਜ਼ਰਵੇਸ਼ਨ ਨੇ। ਬਹੁਤ ਸਾਰੇ ਲੋਕਾਂ ਦੇ ਬਿਆਨ ਤੁਸੀਂ ਸੁਣੇ ਹੋਣਗੇ, ਲੇਕਿਨ ਮੈਂ ਅੱਜ ਇਸ ਮੰਚ ਦੇ ਉੱਤੋਂ ਉਹਨਾਂ ਲੋਕਾਂ ਨੂੰ ਤੁਹਾਡੇ ਮਾਧਿਅਮ ਤੋਂ ਇੱਕ ਸਵਾਲ ਕਰਨਾ ਚਾਹੁੰਦਾ ਹਾਂ, ਕਿਉਂਕਿ ਅੱਜ ਦੇਸ਼ ਦੇ ਅੰਦਰ ਰਿਜ਼ਰਵੇਸ਼ਨ ਦੇ ਉੱਤੇ ਤਕੜੇ ਸਵਾਲ ਖੜੇ ਕੀਤੇ ਜਾ ਰਹੇ ਨੇ। ਬਹੁਤ ਸਾਰੇ ਲੋਕ ਇਹ ਗੱਲ ਕਹਿੰਦੇ ਨੇ ਕਿ ਰਿਜ਼ਰਵੇਸ਼ਨ ਨੇ ਦੇਸ਼ ਨੂੰ ਬਰਬਾਦ ਕਰਕੇ ਰੱਖ ਦਿੱਤਾ। ਔਰ ਹੈਰਾਨਗੀ ਦੀ ਗੱਲ ਇਹ ਹੈ ਕਿ ਜਿਨ੍ਹਾਂ ਨੇ ਬਾਬਾ ਸਾਹਿਬ ਡਾਕਟਰ ਅੰਬੇਡਕਰ ਜੀ ਦੀ ਦਿੱਤੀ ਹੋਈ ਰਿਜ਼ਰਵੇਸ਼ਨ ਦਾ ਫਾਇਦਾ ਲਿਆ, ਜਿਨ੍ਹਾਂ ਲੋਕਾਂ ਨੇ ਬਾਬਾ ਸਾਹਿਬ ਦਾ ਖਾਧਾ, ਉਹ ਵੀ ਲੋਕ ਜਿਹੜੇ ਆ ਉਹਨਾਂ ਦੀ ਹਾਂ ਦੇ ਵਿੱਚ ਹਾਂ ਰਲਾਉਂਦੇ ਨਜ਼ਰ ਆਉਂਦੇ ਆ। ਲੇਕਿਨ ਤੁਹਾਡੇ ਮੂਹਰੇ ਇੱਕ ਸਵਾਲ ਹੈ, ਤੁਸੀਂ ਪੜ੍ਹੇ ਲਿਖੇ ਸੂਝਵਾਨ ਲੋਕ ਹੋ, ਇੱਕ ਸਵਾਲ ਹੈ, ਕਿਸੇ ਵੀ ਦੇਸ਼ ਦੀ ਤਰੱਕੀ ਜਾਂ ਕਿਸੇ ਵੀ ਦੇਸ਼ ਦੀ ਬਰਬਾਦੀ ਉਹਨਾਂ ਲੋਕਾਂ ਦੇ ਹੱਥ ਵਿੱਚ ਹੁੰਦੀ ਹੈ ਜਿਹੜੇ ਲੋਕ ਦੇਸ਼ ਨੂੰ ਚਲਾਉਂਦੇ ਨੇ, ਜਿਹੜੇ ਲੋਕ ਦੇਸ਼ ਦੀ ਪਹਿਲੀ ਕਤਾਰ ਦੇ ਵਿੱਚ ਹੁੰਦੇ ਨੇ। ਅੱਜ ਤੱਕ ਦੇਸ਼ ਦੇ 15 ਪ੍ਰਧਾਨ ਮੰਤਰੀ ਬਣੇ ਨੇ, ਉਹਨਾਂ 15 ਪ੍ਰਧਾਨ ਮੰਤਰੀਆਂ ਦੇ ਵਿੱਚੋਂ ਦੱਸਣ ਕਿ ਕਿੰਨੇ ਲੋਕ ਜਿਹੜੇ ਆ ਉਹ ਰਿਜ਼ਰਵ ਕੈਟਾਗਰੀ ਦੇ ਸੀ। ਇਹ ਲੋਕ ਦੱਸਣ ਜਿਹੜੇ ਰਿਜ਼ਰਵ ਕੈਟਾਗਰੀ ਦੇ ਉੱਤੇ, ਰਿਜ਼ਰਵੇਸ਼ਨ ਦੇ ਉੱਤੇ ਉਂਗਲੀ ਚੁੱਕਦੇ ਨੇ ਕਿ ਅੱਜ ਤੱਕ ਜਿੰਨੇ ਦੇਸ਼ ਦੇ ਪ੍ਰਧਾਨ ਮੰਤਰੀ ਬਣੇ ਨੇ, ਉਹਨਾਂ ਦੇ ਵਿੱਚੋਂ ਕਿਹੜੇ ਰਿਜ਼ਰਵ ਕੈਟਾਗਰੀ ਦੇ ਹੋਏ ਨੇ? ਅੱਜ ਤੱਕ ਦੇਸ਼ ਦੇ ਜਿੰਨੇ ਰਾਸ਼ਟਰਪਤੀ ਹੋਏ ਨੇ, ਤਿੰਨਾਂ ਨੂੰ ਛੱਡ ਕੇ ਕਿੰਨੇ ਰਿਜ਼ਰਵ ਕੈਟਾਗਰੀ ਦੇ ਹੋਏ ਨੇ? ਅੱਜ ਤੱਕ ਇਸ ਦੇਸ਼ ਦੇ ਅੰਦਰ ਜਿੰਨੇ ਸਟੇਟਾਂ ਦੇ ਰਾਜਪਾਲ ਹੋਏ ਨੇ, ਇਹ ਸਾਨੂੰ ਦੱਸਣ ਕਿ ਕਿੰਨੇ ਲੋਕ ਨੇ ਰਾਜਪਾਲ ਸਟੇਟਾਂ ਦੇ ਜਿਹੜੇ ਰਿਜ਼ਰਵ ਕੈਟਾਗਰੀ ਦੇ ਵਿੱਚੋਂ ਹੋਏ ਨੇ। ਦੇਸ਼ ਦੇ ਚੀਫ ਜਸਟਿਸ, ਸੁਪਰੀਮ ਕੋਰਟ ਦੇ ਚੀਫ ਜਸਟਿਸ ਅੱਜ ਤੱਕ ਜਿੰਨੇ ਹੋਏ ਨੇ, ਕਿੰਨੇ ਉਹਦੇ ਵਿੱਚੋਂ ਰਿਜ਼ਰਵ ਕੈਟਾਗਰੀ ਦੇ ਹੋਏ ਨੇ? ਜਿੰਨੀਆਂ ਦੇਸ਼ ਦੀਆਂ ਹਾਈ ਕੋਰਟ ਨੇ, ਉਹਨਾਂ ਵਿੱਚੋਂ ਕਿੰਨੇ ਉਹਨਾਂ ਦੇ ਚੀਫ ਜਸਟਿਸ ਨੇ ਜਿਹੜੇ ਰਿਜ਼ਰਵ ਕੈਟਾਗਰੀ ਦੇ ਵਿੱਚੋਂ ਹੋਏ ਨੇ? ਅੱਜ ਤੱਕ ਦੱਸਣ ਕਿ ਉਹਨਾਂ ਸੂਬਿਆਂ ਦੇ ਵਿੱਚ, ਜਿਹੜੇ ਅੱਜ ਤੱਕ ਦੇਸ਼ ਦੇ ਸੂਬੇ ਨੇ, ਉਹਨਾਂ ਵਿੱਚ ਜਿੰਨੇ ਵੀ ਮੁੱਖ ਮੰਤਰੀ ਬਣੇ ਨੇ, ਉਹਨਾਂ ਵਿੱਚੋਂ ਉਂਗਲਾਂ ਤੇ ਗਿਣ ਕੇ ਦਿਖਾ ਦੇਣ ਕਿੰਨੇ ਰਿਜ਼ਰਵ ਕੈਟਾਗਰੀ ਦੇ ਵਿੱਚੋਂ ਹੋਏ ਨੇ। ਇਹ ਲੋਕ ਦੱਸਣ ਕਿ ਅੱਜ ਤੱਕ ਜਿੰਨੇ ਆਈਏਐਸ ਬਣੇ ਨੇ, ਉਹਨਾਂ ਦੇ ਵਿੱਚੋਂ ਕਿੰਨੇ ਰਿਜ਼ਰਵ ਕੈਟਾਗਰੀ ਦੇ ਨੇ। ਜਿਹੜੇ ਟੌਪ ਦੀਆਂ ਪੋਸਟਾਂ ਤੇ ਬੈਠੇ ਆ, ਜਿਹੜੇ ਟੌਪ ਦੀਆਂ ਪੋਸਟਾਂ ਤੇ ਜਿਹੜੇ ਚੀਫ ਸੈਕਟਰੀ ਬਣੇ ਨੇ, ਉਹ ਕਿੰਨੇ ਰਿਜ਼ਰਵ ਕੈਟਾਗਰੀ ਦੇ ਨੇ? ਇਹ ਸਾਨੂੰ ਦੱਸਣ। ਲੇਕਿਨ ਇਹਨਾਂ ਕੋਲ ਉਂਗਲਾਂ ਤੇ ਗਿਣਾਉਣ ਦੇ ਵੀ ਹੈ ਨਹੀਂ। ਮੈਂ ਦੂਜੇ ਪਾਸੇ ਪੁੱਛਣਾ ਚਾਹੁੰਦਾ, ਜਦੋਂ ਆਪਾਂ ਰਿਜ਼ਰਵੇਸ਼ਨ ਦੀ ਉਂਗਲੀ ਚੁੱਕਦੇ ਆ, ਮੈਂ ਦੂਜੀ ਗੱਲ ਵੀ ਕਰਨਾ ਚਾਹੁੰਦਾ, ਇਹ ਤਾਂ ਉਹਨਾਂ ਅਹੁਦਿਆਂ ਦੀ ਗੱਲ ਹੈ, ਲੇਕਿਨ ਦੂਜੀ ਗੱਲ ਕਿ ਦੇਸ਼ ਦੇ ਅੰਦਰ ਕਿੱਡੇ ਵੱਡੇ ਵੱਡੇ ਘੁਟਾਲੇ ਹੋ ਗਏ, ਕਿੱਡੇ ਵੱਡੇ ਵੱਡੇ ਘੁਟਾਲੇ ਹੋ ਗਏ। ਆ ਲਲਿਤ ਮੋਦੀ ਵਰਗੇ, ਵਿਜੇ ਮਾਲਿਆ ਵਰਗੇ, ਜਿਹੜੇ ਇੱਥੋਂ ਹਜ਼ਾਰਾਂ ਕਰੋੜਾਂ ਰੁਪਈਆ ਲੈ ਕੇ ਵਿਦੇਸ਼ਾਂ ਦੀ ਧਰਤੀ ਦੇ ਉੱਤੇ ਚਲੇ ਗਏ, ਉਹਨਾਂ ਚੋਂ ਕਿਹੜੇ ਰਿਜ਼ਰਵ ਕੈਟਾਗਰੀ ਦੇ ਨੇ? ਕਿੰਨੇ ਵੱਡੇ ਹੋਰ ਘੁਟਾਲੇ ਹੋਏ ਨੇ, ਚਾਹੇ ਕਾਮਨਵੈਲਥ ਖੇਡਾਂ ਦਾ ਹੋਵੇ, ਚਾਹੇ ਕੋਲ ਘੁਟਾਲਾ ਹੋਵੇ, ਚਾਹੇ ਬੋਫੋਰਸ ਕਾਂਡ ਹੋਵੇ, ਚਾਹੇ ਕਿੱਡੇ ਵੱਡੇ ਵੱਡੇ ਘੁਟਾਲੇ ਤੁਸੀਂ ਗਿਣ ਲਓ ਬਈ ਉਹਨਾਂ ਵਿੱਚੋਂ ਕਿਹੜੇ ਆ ਜਿਹੜੇ ਰਿਜ਼ਰਵ ਕੈਟਾਗਰੀ ਵਾਲਿਆਂ ਨੇ ਕੀਤੇ ਆ? ਕੋਈ ਹੈ ਤੁਹਾਡੇ ਨਿਗਾਹ ਦੇ ਵਿੱਚ? ਤਾਂ ਜੇ ਇਹ ਸਾਰੀਆਂ ਅੰਕੜਿਆਂ ਦੇ ਉੱਤੇ ਰਿਜ਼ਰਵ ਕੈਟਾਗਰੀ ਤੁਹਾਨੂੰ ਨਾ ਮਾਤਰ ਨਜ਼ਰ ਆਏਗੀ, ਜੇ ਤੁਹਾਨੂੰ ਵੱਡੇ ਅਹੁਦਿਆਂ ਤੇ ਵਿਰਾਜਮਾਨ ਹੋਣ ਵਾਲੇ ਲੋਕ ਰਿਜ਼ਰਵ ਕੈਟਾਗਰੀ ਦੇ ਨਜ਼ਰ ਨਹੀਂ ਆਉਂਦੇ, ਜੇ ਵੱਡੇ ਘੁਟਾਲੇ ਕਰਨ ਵਾਲੇ ਲੋਕ ਰਿਜ਼ਰਵ ਕੈਟਾਗਰੀ ਦੇ ਨਜ਼ਰ ਨਹੀਂ ਆਉਂਦੇ, ਤਾਂ ਫਿਰ ਭਾਈ ਰਿਜ਼ਰਵ ਕੈਟਾਗਰੀ ਵਾਲਿਆਂ ਨੇ, ਰਿਜ਼ਰਵੇਸ਼ਨ ਨੇ ਜਿਹੜਾ ਆ ਉਹ ਦੇਸ਼ ਨੂੰ ਬਰਬਾਦ ਨਹੀਂ ਕੀਤਾ। ਇਹ ਜੇ ਦੇਸ਼ ਨੂੰ ਬਰਬਾਦ ਕੀਤਾ ਤਾਂ ਉਹਨਾਂ ਲੋਕਾਂ ਨੇ ਕੀਤਾ ਜਿਹੜੇ ਲੋਕ ਇਸ ਦੇਸ਼ ਦੇ ਉੱਤੇ ਲੰਬਾ ਸਮਾਂ ਰਾਜ ਕਰ ਰਹੇ ਆ ਜਾਂ ਕਰ ਰਹੇ ਜਾਂ ਜਿਹਨਾਂ ਨੇ ਕੀਤਾ। ਤਾਂ ਮੈਂ ਇਸ ਕਰਕੇ ਹੋਰ ਕੁਝ ਨਾ ਕਹਿੰਦਾ ਹੋਇਆ ਕਿ ਬਾਬਾ ਸਾਹਿਬ ਜਿਨ੍ਹਾਂ ਨੇ, ਉਹਨਾਂ ਦੇ ਜਿਉਂਦੇ ਜੀ ਇੱਕ ਘਟਨਾ ਹੋਈ ਸੀ ਕਿ ਜਦੋਂ ਉਹਨਾਂ ਦੇ ਪੈਰੋਕਾਰਾਂ ਨੇ ਉਹਨਾਂ ਦਾ ਜਨਮ ਦਿਨ ਮਨਾਇਆ ਤੇ ਬਾਬਾ ਸਾਹਿਬ ਨੂੰ ਉੱਥੇ ਮੁੱਖ ਮਹਿਮਾਨ ਸੱਦਿਆ, ਤੇ ਜਦੋਂ ਉਹਨਾਂ ਨੂੰ ਮੁੱਖ ਮਹਿਮਾਨ ਸੱਦਿਆ ਤੇ ਬਾਬਾ ਸਾਹਿਬ ਨੂੰ ਜਦੋਂ ਬੁਲਾਉਣ ਲੱਗੇ ਤਾਂ ਬਾਬਾ ਸਾਹਿਬ ਨੇ ਮੰਚ ਤੋਂ ਕਿਹਾ ਸੀ ਕਿ ਮੇਰੀ ਜੈ ਜੈਕਾਰ ਕਰਨ ਦੀ ਬਜਾਏ ਮੇਰੇ ਅਧੂਰੇ ਕਾਰਵਾਂ ਨੂੰ ਮੰਜ਼ਿਲ ਤੱਕ ਪਹੁੰਚਾਉਣ ਦੇ ਲਈ ਆਪਣੀ ਜਾਨ ਦੀ ਬਾਜ਼ੀ ਲਗਾ ਦਿਓ। ਤਾਂ ਮੈਂ ਤੁਹਾਨੂੰ ਬੇਨਤੀ ਕਰਦਾ ਕਿ ਜੇ ਬਾਬਾ ਸਾਹਿਬ ਆਪਣੇ ਜਿਉਂਦੇ ਜੀ ਇਹ ਗੱਲ ਕਹਿ ਕੇ ਗਏ ਆ ਕਿ ਮੇਰੇ ਉਸ ਅਧੂਰੇ ਕਾਰਵਾਂ ਨੂੰ ਮੰਜ਼ਿਲ ਤੱਕ ਪਹੁੰਚਾਉਣ ਦੇ ਲਈ ਆਪਣੀ ਜਾਨ ਦੀ ਬਾਜ਼ੀ ਲਗਾ ਦਿਓ, ਤਾਂ ਮੈਂ ਤੁਹਾਨੂੰ ਬੇਨਤੀ ਕਰਦਾ ਸਤਿਕਾਰਯੋਗ ਸਾਥੀਓ ਕਿ ਬਾਬਾ ਸਾਹਿਬ ਜੋ ਸਾਨੂੰ ਹੱਕ ਹਕੂਕ ਲੈ ਕੇ ਦੇ ਗਏ ਆ, ਜੋ ਸਾਨੂੰ ਕਾਨੂੰਨੀ ਅਧਿਕਾਰ ਲੈ ਕੇ ਦੇ ਗਏ ਆ, ਉਹਨਾਂ ਅਧਿਕਾਰਾਂ ਨੂੰ ਬਚਾਉਣ ਦੇ ਲਈ ਉੱਠ ਕੇ ਜਾਗ ਪਿਓ। ਤਾਂ ਮੈਂ ਇੰਨੀਆਂ ਕੁ ਬੇਨਤੀਆਂ ਕਰਦਾ ਹੋਇਆ ਆਪ ਸਭ ਤੋਂ ਰਜ਼ਾ ਲੈਂਦਾ, ਪ੍ਰਬੰਧਕਾਂ ਦਾ ਧੰਨਵਾਦ ਕਰਦਾ। ਸਾਰਿਆਂ ਨੂੰ ਜੈ ਭੀਮ, ਜੈ ਭਾਰਤ।
ਬਹੁਤ ਹੀ ਸਤਿਕਾਰਯੋਗ ਟਿੱਬੀ ਦੇ ਸਥਾਨ ਤੇ ਡਾਕਟਰ ਅੰਬੇਦਕਰ ਸਾਹਿਬ ਦਾ ਜਨਮ ਦਿਨ ਸੰਬੰਧੀ ਪ੍ਰੋਗਰਾਮ ਉਲੀਕਣ ਵਾਲੀ ਪ੍ਰਬੰਧਕ ਸਾਥੀਓ ਤੇ ਮੇਰੇ ਸਾਹਮਣੇ ਬੈਠੋ ਭੈਣੋ ਭਰਾਵੋ, 133 ਵਰ੍ਹੇ ਪਹਿਲਾਂ ਦੁਨੀਆ ਤੇ ਭਾਰਤ ਦੀ ਇਸ ਧਰਤੀ ਤੇ ਇੱਕ ਕਰਿਸ਼ਮਾਈ ਵਿਅਕਤੀ ਦਾ ਜਨਮ ਹੋਇਆ, ਜਿਹਨੂੰ ਡਾਕਟਰ ਅੰਬੇਦਕਰ ਦੇ ਨਾਂ ਤੇ ਅਸੀਂ ਜਾਣਦੇ ਹਾਂ, ਜਿਹਨੇ 6 ਕਰੋੜ ਲੋਕਾਂ ਦੀ ਜ਼ਿੰਦਗੀ 'ਚ ਤਬਦੀਲੀ ਲਿਆਂਦੀ ਔਰ ਉਹ ਕਰਕੇ ਦਿਖਾਇਆ ਜਿਹੜਾ ਕੋਈ ਕਰ ਨਹੀਂ ਸਕਿਆ। ਅਸੀਂ ਗੁਰੂਆਂ ਨੂੰ ਵੀ ਜਾਣਦੇ ਹਾਂ, ਉਹਨਾਂ ਨੂੰ ਪੜ੍ਹਿਆ ਵੀ ਹੈ। ਬਹੁਤ ਸਾਰੇ ਗੁਰੂ, ਪੀਰ, ਪੈਗੰਬਰ ਇਸ ਧਰਤੀ ਤੇ ਆਏ ਔਰ ਉਹਨਾਂ ਕੋਸ਼ਿਸ਼ ਕੀਤੀ ਕਿ ਦਲਿਤ, ਗਰੀਬ ਦੀ ਜ਼ਿੰਦਗੀ 'ਚ ਤਬਦੀਲੀ ਆਏ, ਪਰ ਡਾਕਟਰ ਅੰਬੇਦਕਰ ਸਾਹਿਬ ਨੂੰ ਇਹ ਮਾਣ ਪ੍ਰਾਪਤ ਹੋਇਆ, ਜਿਨ੍ਹਾਂ ਨੇ ਕਾਨੂੰਨ ਵਿੱਚ ਇਹ ਪ੍ਰਬੰਧ ਕਰਕੇ 6 ਕਰੋੜ ਲੋਕਾਂ ਦੀ ਜ਼ਿੰਦਗੀ 'ਚ ਤਬਦੀਲੀ ਲਿਆਂਦੀ। ਰਿਜ਼ਰਵੇਸ਼ਨ ਦੀ ਗੱਲ ਇੱਥੇ ਹੋ ਰਹੀ ਸੀ। ਰਿਜ਼ਰਵੇਸ਼ਨ ਉਹਨਾਂ ਨੇ ਵਿੱਦਿਆ 'ਚ ਵੀ ਦਿੱਤੀ, ਨੌਕਰੀਆਂ 'ਚ ਵੀ ਦਿੱਤੀ, ਸਿਆਸਤ ਦੇ ਵਿੱਚ ਵੀ ਐਮਐਲਏ, ਐਮਪੀ ਬਣਾਏ। ਅੱਜ ਦੁਨੀਆ 'ਚ ਜੇ ਕੋਈ ਇਸ ਵਰਗ ਤੋਂ ਚਾਹੇ ਕੋਈ ਵੱਡਾ ਅਫਸਰ ਬਣਿਆ, ਚਾਹੇ ਕੋਈ ਸਿਆਸਤ 'ਚ ਵੱਡਾ ਬਣਿਆ, ਉਹ ਡਾਕਟਰ ਅੰਬੇਦਕਰ ਸਾਹਿਬ ਦੀ ਦੇਣ ਹੈ। ਕੋਈ ਆਈਏਐਸ ਬਣਿਆ, ਕੋਈ ਡੀਜੀਪੀ ਬਣਿਆ, ਕੋਈ ਐਮਐਲਏ ਬਣਿਆ, ਕੋਈ ਐਮਪੀ ਬਣਿਆ, ਕੋਈ ਰਾਸ਼ਟਰਪਤੀ ਬਣਿਆ, ਕੋਈ ਚੀਫ ਜਸਟਿਸ ਬਣਿਆ, ਇਹ ਡਾਕਟਰ ਅੰਬੇਦਕਰ ਸਾਹਿਬ ਦੀ ਕਿਰਪਾ ਹੈ।
ਕਈ ਲੋਕੀ ਭੁਲੇਖੇ ਪਾਉਣ ਦੀ ਕੋਸ਼ਿਸ਼ ਕਰਦੇ ਨੇ। ਡਾਕਟਰ ਅੰਬੇਦਕਰ ਸਾਹਿਬ ਸਾਰੇ ਲੋਕਾਂ ਦੇ ਸਾਂਝੇ ਸਨ। ਉਹ ਇੱਕ ਵਰਗ ਨਾਲ ਉਹਨਾਂ ਨੂੰ ਸੀਮਿਤ ਕਰਨਾ, ਇੱਕ ਜਾਤ ਦੇ ਨਾਲ ਸੀਮਿਤ ਕਰਨਾ, ਮੈਂ ਕਹਿੰਦਾ ਸਭ ਤੋਂ ਵੱਡੀ ਬੇਇਨਸਾਫੀ ਉਹਨਾਂ ਨਾਲ ਹੁੰਦੀ ਹੈ। ਅਸੀਂ ਸਾਰੇ ਉਹ ਦੇਸ਼ ਦੇ ਨਹੀਂ, ਸਾਰੀ ਦੁਨੀਆ ਦੇ ਵੱਡੇ ਨੇਤਾ ਨੇ ਜਿਨ੍ਹਾਂ ਨੇ ਏਡਾ ਵਧੀਆ ਸੰਵਿਧਾਨ ਲਿਖਿਆ ਔਰ ਸਾਰਾ ਦੇਸ਼ ਉਹਦੇ ਮੁਤਾਬਕ ਚੱਲਦਾ ਹੈ। ਆ ਹੁਣੇ ਕੋਈ ਸੰਵਿਧਾਨ ਦੀ ਤਬਦੀਲੀ ਦੀ ਗੱਲ ਕਰਦੇ ਨੇ, ਸੰਵਿਧਾਨ ਨੂੰ ਖਤਰੇ ਦੀ ਗੱਲ ਕਰਦੇ ਨੇ। ਮੈਂ ਕਹਿੰਦਾ ਸਭ ਤੋਂ ਵੱਡਾ ਭੁਲੇਖਾ ਇਹ ਜਿਹੇ ਲੋਕ ਪਾਉਂਦੇ ਨੇ ਜਿਹੜੇ ਸੰਵਿਧਾਨ ਦੀ ਤਬਦੀਲੀ ਦੀ ਗੱਲ ਕਰਦੇ ਨੇ। ਸੰਵਿਧਾਨ ਨੂੰ ਕੋਈ ਖਤਰਾ ਨਹੀਂ, ਸੰਵਿਧਾਨ ਇਸੇ ਤਰ੍ਹਾਂ ਰਹੇਗਾ। ਜਦੋਂ ਸੰਵਿਧਾਨ ਕੋਈ ਤਬਦੀਲ ਕਰੇਗਾ, ਇਹ ਕੌਮ ਉਸ ਪਾਰਟੀ ਦਾ ਖਾਤਮਾ ਕਰੇਗੀ। ਐਵੇਂ ਕੋਈ ਭੁਲੇਖਾ ਪਾਵੇ ਕਿ ਸੰਵਿਧਾਨ ਨੂੰ ਖਤਰਾ ਹੈ, ਕੋਈ ਖਤਰਾ ਨਹੀਂ। ਇਹਨਾਂ ਪਾਰਟੀਆਂ ਦੇ ਲੀਡਰਾਂ ਨੂੰ ਖਤਰਾ ਹੋ ਸਕਦਾ ਜਿਹੜੀ ਐਸੀਆਂ ਗੱਲਾਂ ਕਰਦੇ ਨੇ। ਇੱਕ ਰਿਜ਼ਰਵੇਸ਼ਨ ਦੀ ਗੱਲ ਕਰਦੇ ਨੇ, ਕੋਈ ਰਿਜ਼ਰਵੇਸ਼ਨ ਖਤਮ ਨਹੀਂ ਕਰੇਗੀ। ਬਹੁਤ ਸਪਸ਼ਟ ਹੈ, ਜਦੋਂ ਤੱਕ ਗਰੀਬ ਸਮਾਜ, ਦਲਿਤ ਸਮਾਜ ਇਹ ਆਪ ਨਹੀਂ ਕਹੇਗਾ ਕਿ ਅਸੀਂ ਬਰਾਬਰ ਹੋ ਗਏ ਹਾਂ, ਓਨਾ ਚਿਰ ਕੋਈ ਰਿਜ਼ਰਵੇਸ਼ਨ ਖਤਮ ਨਹੀਂ ਕਰ ਸਕਦਾ। ਮੈਂ ਬੇਨਤੀ ਕਰਾਂ, ਜੇ ਅੱਜ ਦੇਸ਼ ਨੂੰ ਖਤਰਾ ਹੈ ਤਾਂ ਉਹਨਾਂ ਲੀਡਰਾਂ ਤੋਂ ਖਤਰਾ ਹੈ ਜਿਹੜੇ ਹਰ ਮਹੀਨੇ, ਹਰ 6 ਮਹੀਨੇ ਬਾਅਦ ਪਾਰਟੀਆਂ ਚੇਂਜ ਕਰਦੇ ਨੇ। ਕਿਸੇ ਸਾਲ ਉਹ ਕਾਂਗਰਸ 'ਚ ਹੁੰਦੇ ਨੇ, ਕਦੇ ਉਹ ਅਕਾਲੀ ਦਲ 'ਚ ਜਾ ਵੜਦੇ ਨੇ, ਕਦੇ ਉਹ ਆਮ ਆਦਮੀ ਪਾਰਟੀ 'ਚ ਜਾ ਵੜਦੇ ਨੇ, ਉਹ ਕਿਤੇ ਹੋਰ ਜਾ ਵੜਦੇ ਨੇ। ਜਿਹੜੇ ਆਪਣੀ ਸੋਚ ਦੀ ਖਾਤਰ, ਆਪਣੀ ਖਾਤਰ ਵੱਖ-ਵੱਖ ਪਾਰਟੀਆਂ ਜਾਂਦੇ ਨੇ, ਸਭ ਤੋਂ ਵੱਡਾ ਖਤਰਾ ਲੋਕਤੰਤਰ ਨੂੰ ਉਹਨਾਂ ਲੋਕਾਂ ਤੋਂ ਹੈ। ਜਦ ਤੱਕ ਇੱਕ ਜ਼ਮੀਨ ਨਾਲ ਰਲ ਕੇ ਨਹੀਂ ਰਹਿ ਸਕਦੇ, ਉਹ ਸਮਾਜ ਦਾ ਭਲਾ ਕੀ ਕਰ ਸਕਦੇ ਨੇ? ਮੈਂ ਬੇਨਤੀ ਕਰਾਂ, ਐਸੇ ਲੀਡਰਾਂ ਤੋਂ ਗੁਰੇਜ਼ ਕਰੀਏ। ਅਸੀਂ ਆਪਣੇ ਸਮਾਜ ਨੂੰ ਤਰੱਕੀ ਤੇ ਖੁਸ਼ਹਾਲੀ ਵੱਲ ਲੈ ਕੇ ਜਾਣਾ। ਲੜਨ ਦੀ ਰਾਜਨੀਤੀ ਛੱਡੀਏ, ਭੁਲੇਖੇ ਪਾਉਣ ਦੀ ਰਾਜਨੀਤੀ ਛੱਡੀਏ। ਸਾਨੂੰ ਚਾਹੀਦਾ ਹੈ ਅਸੀਂ ਰਲ ਕੇ ਆਪਣੇ ਸਮਾਜ ਦਾ ਭਲਾ ਕਰ ਸਕੀਏ। ਮੈਂ ਇੱਕ ਵਾਰ ਫਿਰ ਤੁਹਾਨੂੰ ਸਪਸ਼ਟ ਤੌਰ ਤੇ ਕਹਿਣਾ ਚਾਹੁੰਦਾ, ਸੰਵਿਧਾਨ ਨੂੰ ਕੋਈ ਖਤਰਾ ਨਹੀਂ। ਜਦੋਂ ਖਤਰਾ ਹੋਇਆ, ਉਦੋਂ ਸਭ ਤੋਂ ਪਹਿਲਾਂ ਕੁਰਬਾਨੀਆਂ ਅਸੀਂ ਦੇਵਾਂਗੇ। ਮੈਂ ਇਸ ਸਮਾਜ ਦੀ ਤਰੱਕੀ ਤੇ ਖੁਸ਼ਹਾਲੀ ਦੀ ਗੱਲ ਕਰਦਾ। ਡਾਕਟਰ ਅੰਬੇਦਕਰ ਸਾਹਿਬ ਸਾਰੀ ਦੁਨੀਆ ਦੇ ਮਹਾਨ ਨੇਤਾ ਹੋਏ ਨੇ, ਜਿਨ੍ਹਾਂ ਨੇ ਕਰੋੜਾਂ ਲੋਕਾਂ ਦੀ ਜ਼ਿੰਦਗੀ ਤਬਦੀਲੀ ਲੈ ਕੇ ਆਂਦੀ। ਇਸੇ ਕਰਕੇ ਡਾਕਟਰ ਅੰਬੇਦਕਰ ਸਾਹਿਬ ਦਾ ਜਨਮ ਤਾਂ 14 ਅਪ੍ਰੈਲ ਨੂੰ ਹੁੰਦਾ ਹੈ ਔਰ ਅਸੀਂ ਮਹੀਨਿਆਂ ਬੱਧੀ ਉਹਨੂੰ ਮਨਾਉਂਦੇ ਹਾਂ, ਕਿਉਂਕਿ ਜਿਉਂ-ਜਿਉਂ ਇਹ ਸਮਾਜ ਜਾਗਰਤੀ ਆਈ, ਇਹ ਸਮਾਜ ਬੜੇ ਸ਼ੌਕ ਨਾਲ, ਬੜੇ ਦਿਲੋਂ ਉਹਨਾਂ ਦੇ ਜਨਮ ਦਿਨ ਮਨਾਉਂਦਾ ਹੈ। ਆਓ ਰਲ ਕੇ ਅਸੀਂ ਇਸ ਤਰ੍ਹਾਂ ਉਹਨਾਂ ਦੀ ਦੱਸੇ ਹੋਏ ਰਸਤੇ ਤੇ ਚੱਲ ਕੇ ਅਸੀਂ ਉਹਦੀ ਸਿੱਖਿਆ ਦਿੱਤੀ ਹੋਈ ਉਹਨੂੰ ਪੂਰਨ ਕਰੀਏ। ਡਾਕਟਰ ਕਾਂਸ਼ੀ ਰਾਮ ਜੀ ਦੀ ਬਾਹਰ ਤਸਵੀਰ ਲੱਗੀ ਹੋਈ ਹੈ। ਮੈਨੂੰ ਖੁਸ਼ੀ ਹੈ ਕਿ ਜਦੋਂ ਮੈਂ ਡਿਪਟੀ ਕਮਿਸ਼ਨਰ ਹੁਸ਼ਿਆਰਪੁਰ ਸੀ, ਇਹ ਹੁਸ਼ਿਆਰਪੁਰ ਤੋਂ ਮੈਂਬਰ ਪਾਰਲੀਮੈਂਟ ਸੀ।
ਮੈਨੂੰ ਉਹਨਾਂ ਨਾਲ ਬਹੁਤ ਲੰਬਾ ਸਮਾਂ ਬੈਠਣ ਦਾ ਮੌਕਾ ਮਿਲਿਆ। ਮੇਰੇ ਨਾਲ ਘੰਟਾ ਬੱਧੀ ਬੈਠ ਕੇ ਅਸੀਂ ਸਲਾਹਾਂ ਕਰਦੇ ਰਹੇ ਹਾਂ। ਮੈਨੂੰ ਖੁਸ਼ੀ ਹੈ ਕਿ ਉਹਨਾਂ ਨੇ ਸਮਾਜ ਵਿੱਚ ਐਡੀ ਬੜੀ ਤਬਦੀਲੀ ਲਿਆਂਦੀ, ਦੇਸ਼ ਦੀ ਰਾਜਨੀਤੀ 'ਚ ਤਬਦੀਲੀ ਲਿਆਂਦੀ, ਪਰ ਉਹਨਾਂ ਨੇ ਪਾਰਟੀ ਇੱਕੋ ਹੀ ਰੱਖੀ, ਪਾਰਟੀ ਕਦੇ ਨਹੀਂ ਛੱਡੀ। ਇਸ ਕਰਕੇ ਉਹਨਾਂ ਸਮਾਜ 'ਚ ਤਬਦੀਲੀ ਲਿਆਂਦੀ। ਅਸੀਂ ਗੱਲਾਂ ਤਾਂ ਕਰਦੇ ਹਾਂ, ਪਰ ਆਪਣੀਆਂ ਪਾਰਟੀਆਂ ਬਾਰ-ਬਾਰ ਚੇਂਜ ਕਰਕੇ ਸਮਾਜ ਦਾ ਨੁਕਸਾਨ ਕਰਦੇ ਹਾਂ। ਆਓ ਰਲ ਕੇ ਡਾਕਟਰ ਅੰਬੇਦਕਰ ਸਾਹਿਬ ਦੇ ਦੱਸੇ ਰਸਤੇ ਤੇ ਚੱਲੀਏ। ਸਾਰਿਆਂ ਨੂੰ ਡਾਕਟਰ ਸਾਹਿਬ ਦੇ ਜਨਮ ਦਿਨ ਦੀ ਲੱਖ ਲੱਖ ਵਧਾਈ। ਜੈ ਭੀਮ, ਜੈ ਭਾਰਤ।